ਬੋਲੇ ਸੋ ਨਿਹਾਲ। ਅਮਰ ਸ਼ਹੀਦ ਅਮਰ ਰਹੇ, ਅਮਰ ਰਹੇ, ਅਮਰ ਰਹੇ। ਪ੍ਰਿਤਪਾਲ ਸ਼ਹੀਦ ਅਮਰ ਰਹੇ, ਅਮਰ ਰਹੇ, ਅਮਰ ਰਹੇ। ਪ੍ਰਿਤਪਾਲ ਤੇਰੀ ਸੋਚ ਤੇ ਸ਼ਹੀਦ ਤੇ। ਯਾਰ ਪਿੱਛੇ ਹੋ ਜਾ, ਪਿੱਛੇ ਹੋ ਜਾਓ, ਅਜੇ ਸਲਾਮੀਆਂ ਹੋਰ ਲੱਗਣੀਆਂ ਨੇ। ਆ ਜਗ੍ਹਾ ਖਾਲੀ ਛੱਡ ਦਿਓ ਯਾਰ। ਚਲੋ ਚਲੋ ਚਲੋ, ਸ਼ਾਬਾਸ਼, ਚਲੋ ਚਲੋ ਭਾਈ।
ਗਾਰਡ ਸਲਾਮਤ ਛੱਤ ਬੱਜਾ।
ਸ਼ਹੀਦ ਦਾ ਪਿਤਾ ਜੀ, ਚਲੋ ਉਧਰੋਂ ਇਹਨਾਂ ਨੂੰ ਕਹੋ।
ਪਿੱਛੇ ਮਾਮਾ ਜੀ। ਚੇਂਜ ਵੀ ਬਦਲੀ।
ਸ਼ਹੀਦੀ ਪਾ ਗਿਆ ਜੀ ਅੱਜ ਅੰਤਿਮ ਵਿਦਾਈ ਦਿੱਤੀ ਗਈ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ ਗਮ ਦਾ ਮਾਹੌਲ?
ਗਮ ਦਾ ਮਾਹੌਲ ਸਾਰੇ ਪਿੰਡ ਗਮ ਚ ਡੁੱਬਿਆ ਪਿਆ, ਤੈਨੂੰ ਪਤਾ ਹੀ ਹੈ ਜੀ ਹੁਣ। ਠੀਕ ਹੈ ਨਾ, ਸਾਰੇ ਨੇ ਮੇਰੇ ਪਿੰਡ ਦੇ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਹੈ। ਹੂੰ ਪਰ ਮੈਂ ਮੁੰਡੇ ਤੇ ਹੁਣ ਗਰਵ ਕਰਦਾ ਜਿਹੜੇ ਨੇ ਇੱਕ ਖਾੜਕੂ ਮਾਰਿਆ ਨੇ। ਸਾਨੂੰ ਪਤਾ ਲੱਗਿਆ, ਬੰਦਿਆਂ ਨੇ ਦੱਸਿਆ ਕਿ ਆਰਮੀ ਵਾਲਿਆਂ ਨੇ ਕਹਿੰਦਾ ਪਹਿਲਾਂ ਇਹਨੇ ਖਾੜਕੂ ਮਾਰਿਆ ਵੀ ਤਾਂ ਇਹ ਸ਼ਹੀਦੀ ਪ੍ਰਾਪਤ ਕਰੀ ਹੈ। ਇਹਨੇ ਮੈਨੂੰ ਗਰੀਬੀ ਚੋਂ ਕੱਢਿਆ। ਪਹਿਲਾਂ ਮੈਂ ਦਿਹਾੜੀ ਕਰਦਾ ਹੁੰਦਾ ਸੀ, ਚਾਹੇ ਭਰਤੀ ਹੋ ਗਿਆ, ਇਹਨੇ ਮੈਨੂੰ ਨਾਲ ਮੇਰੀ ਪੂਰੀ ਮਦਦ ਕਰੀ ਹੈ। ਮੈਨੂੰ ਸਮਝਾਉਂਦਾ ਹੁੰਦਾ ਸੀ, ਡੈਡੀ ਕਿਸੇ ਗੱਲ ਤੋਂ ਫਿਕਰ ਨਾ ਕਰੀ ਬਸ। ਪਰ ਹੁਣ ਮੈਨੂੰ ਪਤਾ ਮੇਰਾ ਬੁਢੇਪਾ ਨੇ, ਮੈਂ ਕਿਵੇਂ ਬਿੱਲ ਕੱਢੂੰਗਾ।
ਇਹ ਕਿਹਦਾ ਵਿਛੋੜਾ ਪੈ ਜਾਣਾ ਇੱਕ ਮੈਂ ਉਹ ਤਾਂ ਹੋ ਜਾਣਾ ਬਸ।
ਪੰਜ ਕੁ ਮਹੀਨੇ ਹੋਏ ਸੀ ਹਲੇ ਵਿਆਹ ਨੂੰ, ਪਹਿਲੀ ਵਾਰੀ ਛੁੱਟੀ ਆਉਣਾ ਸੀਗਾ, ਕਿਵੇਂ ਦੇ?
ਬਸ ਉਹ ਕੁੜੀ ਨੂੰ ਵਿਚਾਰੀ ਨੂੰ ਉਹ ਪਤਾ ਕਿਵੇਂ ਵਿਚਾਰੀ ਉਹ ਉਹਨੇ ਦਿਨ ਕੱਢਣੇ ਵਿਚਾਰੀ ਨੇ। ਉਹ ਲੈ ਕੇ ਸਾਊ ਆ ਕੁੜੀ, ਉਹ ਵੀ ਬਹੁਤ ਸਾਊ ਕੁੜੀ ਹੈ।
ਉਵੇਂ ਕਿ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਗਿਆ ਤੇ ਉਹਦੇ ਬਾਰੇ ਕੀ ਕਹਿਣਾ? ਸਰਕਾਰੀ ਨੌਕਰੀ ਦਾ ਵੀ ਹੈਗਾ, ਬੇਟੇ ਨੂੰ ਭੇਜੋ।
ਛੋਟੇ ਬੇਟੇ ਨੂੰ ਮਿਲ
ਮੈਂ ਬੇਟੇ ਨੂੰ ਭੇਜੂੰਗਾ ਆਪ ਨੇ, ਮੇਰੇ ਮੁੰਡੇ ਨੂੰ ਆਰਮੀ 'ਚ ਭਰਤੀ ਕਰ ਦੇਣਾ।
ਜਿਹੜਾ ਮੁਆਵਜ਼ਾ ਦਿੱਤਾ ਗਿਆ।
ਛੋਟਾ ਮੁੰਡਾ।
ਦੇਖੋ, ਬੜੀ ਬਹੁਤ ਵੱਡੀ ਕੁਰਬਾਨੀ ਹੈ ਵੀਰ ਦੀ। ਅਹ ਲਾਂਸ ਨਾਇਕ ਸਿੰਘ ਵੀਰ ਸਕੇ, ਤੁਹਾਨੂੰ ਪਤਾ ਵੀ ਇਸ ਦੁੱਖ ਦੀ ਘੜੀ 'ਚ ਅਹ ਆਪਾਂ ਮੁੜਿਆ ਇੱਥੇ ਆਏ ਹੋਏ ਹਾਂ ਤੇ ਅਸੀਂ ਵੀ ਪਰਿਵਾਰ ਦੇ ਨਾਲ ਖੜੇ ਹਾਂ ਤੇ ਬਹੁਤ ਵੱਡੀ ਕੁਰਬਾਨੀ ਵੀਰ ਨੇ ਕੀਤੀ ਆ। ਤੇ ਪਰ ਇਸ ਦੁੱਖ ਦੀ ਘੜੀ ਸਾਰਾ ਹਲਕਾ ਸਾ- ਅਤੇ ਅਸੀਂ ਵੀ ਪਾਰਟੀ ਪੱਧਰ ਤੇ ਵੀ ਕਰੀ ਤੇ ਉਹ ਵੀ, ਕਿਉਂਕਿ ਸਾਡੀ ਪਰਿਵਾਰਕ ਹਿੱਸੇ ਹੀ ਹੈ ਸ- ਸਾਰੇ ਪਰਿਵਾਰ, ਤੇ ਅਸੀਂ ਸਾਰੇ ਨਾਲ ਖੜੇ ਹਾਂ ਪਰਿਵਾਰ ਦੇ।
ਇਸ ਬਾਬਤ ਕੋਈ ਸਰਕਾਰ ਨਾਲ ਜਾਂ ਸੀਐਮ ਸਾਹਿਬ ਨਾਲ ਕਿਸ ਤਰ੍ਹਾਂ ਗੱਲਬਾਤ ਹੋਈ ਕਿ ਜਿਹੜੀ
ਸੀਐਮ ਸਾਹਿਬ ਨੇ ਤਾਂ ਕੱਲ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਜਿਹਦੇ ਪੋਸਟ ਪਾਈ ਹੈ, ਤੁਸੀਂ ਦੇਖਿਆ ਹੀ ਹੋਣਾ। ਤੇ ਉਹਨਾਂ ਪਰਿਵਾਰ ਨਾਲ ਜੋ ਅਹ, ਦੇਖੋ, ਵੱਡੀ ਗੱਲ ਤਾਂ ਹੈਗੀ ਹੈ ਵੀ ਜਿਵੇਂ ਸਰਕਾਰ ਇੱਕ ਸਨਮਾਨ ਰਾਸ਼ੀ ਦਿੰਦੀ ਹੈ ਸ਼ਹੀਦ ਪਰਿਵਾਰ ਨੂੰ ਇੱਕ ਕਰੋੜ ਦੀ ਹੈ ਨਾ, ਗੱਲ ਹੈਗੀ ਹੈ ਵੱਡੀ ਨਹੀਂ ਹੈਗੀ ਉਹ, ਪਰ ਐਂ ਆ ਵੀ ਉਹ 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 ਤੋਂ ਬਾਅਦ ਪਰਿਵਾਰ ਦੀਆਂ ਜੋ ਲੋੜਾਂ ਨੇ ਉਹ ਪੂਰੀਆਂ ਹੋ ਸਕਦੀਆਂ, ਪਰ ਜਿਹੜੀ ਗੱਲ ਉਹ ਵੱਡੀ ਘਾਟ ਪੈ ਗਈ, ਜੋ ਅਹ, ਇੱਕ ਵੀ ਨੌਜਵਾਨ ਚਲ ਗਿਆ ਫੌਜ ਦਾ, ਉਹ ਤਾਂ ਕਦੇ ਪੂਰੀ ਨਹੀਂ ਹੋਣੀ, ਪਰ ਸਰਕਾਰ ਨਾਲ ਖੜੀ ਹੈ ਪਰਿਵਾਰ ਦੇ।